ਅੰਮ੍ਰਿਤਸਰ ਦੇ ਵਿੱਚ ਦਰਗਾਹ ਦੇ ਸੇਵਾਦਾਰ ਦੀ ਹੱਤਿਆ ਕੀਤੀ ਗਈ ਹੈ। ਅਣਪਛਾਤਿਆਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਔਰ 60 ਸਾਲਾ ਬਲਦੇਵ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਹੈ। ਗਵਾਲ ਮੰਡੀ ਦੇ ਵਿੱਚ ਦਰਗਾਹ ਦੇ ਸੇਵਾਦਾਰ ਸੀ ਬਲਦੇਵ ਸਿੰਘ। ਲੰਮੇ ਸਮੇਂ ਤੋਂ ਦਰਗਾਹ ਦੇ ਵਿੱਚ ਹੀ ਰਹਿੰਦਾ ਸੀ ਇਹ ਸੇਵਾਦਾਰ। ਸੋ ਅੰਮ੍ਰਿਤਸਰ ਦੇ ਗਵਾਲ ਮੰਡੀ ਦਾ ਇਲਾਕਾ ਹੈ। ਗਵਾਲ ਮੰਡੀ ਦੇ ਮੁੱਖ ਸੇਵਾਦਾਰ, ਦਰਗਾਹ ਦੇ ਮੁੱਖ ਸੇਵਾਦਾਰ ਨੂੰ ਅਣਪਛਾਤਿਆਂ ਦੇ ਵੱਲੋਂ ਗੋਲੀ ਮਾਰੀ ਗਈ ਹੈ। ਵਿਅਕਤੀਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਅੰਮ੍ਰਿਤਸਰ ਦੇ ਪੁਤਲੀ ਘਰ ਦੇ ਨਜ਼ਦੀਕ ਇਲਾਕਾ ਹੈ ਗਵਾਲ ਮੰਡੀ, ਜਿੱਥੇ ਸਦੀਆਂ ਪੁਰਾਣੀ ਇਹ ਦਰਗਾਹ ਮੌਜੂਦ ਹੈ ਔਰ ਦਰਗਾਹ ਦੇ ਸੇਵਾਦਾਰ ਬਲਦੇਵ ਸਿੰਘ, ਜਿਸ ਦੀ ਕਿ ਉਮਰ 60 ਸਾਲ ਦੱਸੀ ਜਾ ਰਹੀ ਹੈ, ਉਸ ਦਾ ਅਣਪਛਾਤਿਆਂ ਦੇ ਵੱਲੋਂ ਗੋਲੀ ਮਾਰ ਕੇ ਕਤਲ ਕੀਤਾ ਗਿਆ। ਸੋ ਲੰਮੇ ਅਰਸੇ ਤੋਂ ਇਸੇ ਦਰਗਾਹ ਦੇ ਵਿੱਚ ਰਹਿੰਦਾ ਸੀ ਇਹ ਬਲਦੇਵ ਸਿੰਘ।
ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ 'ਚ ਜਿੱਥੇ ਦਰਗਾਹ, ਬਹੁਤ ਪੁਰਾਣੀ ਦਰਗਾਹ ਆ, ਉਸ ਜਗ੍ਹਾ ਤੇ ਬੀਤੀ ਰਾਤ ਕਤਲ ਹੁੰਦਾ, ਭੇਤ ਭਰੇ ਹਾਲਾਤਾਂ ਵਿੱਚ ਇਹ ਮੌਤ ਹੁੰਦੀ ਹੈ। ਦੱਸ ਦਈਏ ਕਿ ਬਲਦੇਵ ਸਿੰਘ ਨਾਮਕ ਜੋ ਸੇਵਾਦਾਰ ਸੀਗੇ, ਉਹਨਾਂ ਦੀ ਬੀਤੇ ਰਾਤ ਗੋਲੀ ਵੱਜਣ ਕਰਕੇ ਮੌਤ ਹੋਈ ਹੈ। ਪਰਿਵਾਰ ਦਾ ਕਹਿਣਾ ਕਿ ਕੁਝ ਸਮੇਂ ਤੋਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ, ਪਰ ਸੇਵਾਦਾਰ ਜਿਹੜੇ ਨੇ ਉਹ ਸੇਵਾ ਕਰਦੇ ਰਹੇ। ਉਹਨਾਂ ਨੇ ਪੁਲਿਸ ਨਾਲ ਵੀ ਜਿਹੜੀ ਹੈ ਗੱਲਬਾਤ ਕੀਤੀ ਹੈ, ਪਰ ਬਾਕੀ ਅਚਾਨਕ ਜਦੋਂ ਸਵੇਰੇ ਜਦੋਂ ਪਹੁੰਚਿਆ ਤਾਂ ਅਚਾਨਕ ਪਤਾ ਲੱਗਿਆ ਕਿ ਗੋਲੀ ਲੱਗਣ ਕਰਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਸ ਵੇਲੇ ਐਸਐਚਓ ਵੀ ਮੌਕੇ ਤੇ ਪਹੁੰਚੇ ਹੋਏ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਥੇ ਇੱਕ ਸੇਵਾਦਾਰ ਨੇ ਜੀ ਆਪਣੇ ਬਲਦੇਵ ਸਿੰਘ ਹੋਣੀ, ਘੱਟੋ ਘੱਟ 30 35 ਸਾਲ ਤੋਂ ਇੱਥੇ ਸੇਵਾ ਕਰ ਰਹੇ ਹੋ ਤੇ ਉਹ ਇੱਥੇ ਹੀ ਰਹਿੰਦੇ ਆ। ਰਾਤੀ ਕੋਈ ਅਣਪਛਾਤਾ ਵਿਅਕਤੀ ਜਾਂ ਹੋ ਸਕਦਾ ਵਿਅਕਤੀ ਹੁਣ ਜ਼ਿਆਦਾ ਹੁਣ ਉਹ ਰਾਤ ਇੱਥੇ ਐਂਟਰ ਹੋਏ ਆ, ਉਹਨਾਂ ਨੇ ਆਣ ਕੇ ਤੇ ਉਹਨਾਂ ਦੇ ਸਿਰ 'ਚ ਕੋਈ ਮਾਰ ਕੇ ਤੇ ਉਹਨਾਂ ਦਾ ਮਰਡਰ ਕਰਤਾ।
ਕੀ ਹੋਇਆ ਸਾਰਾ ਮਾਮਲਾ, ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ?
ਭਾਜੀ, ਸਾਨੂੰ ਇਹਨਾਂ ਦੇ ਕੁਛ ਨਹੀਂ ਸੀ ਪਤਾ। ਸਾਰੇ ਅਸੀਂ ਰਾਤੀ 1:30 ਵਜੇ ਸੁੱਤੇ ਜੇ, ਉਦੋਂ ਕੋਈ ਨਹੀਂ ਇਹੋ ਜਿਹੀ ਕਾਰਵਾਈ ਜੇ ਹੋਈ ਜੇ। ਇਹ ਤੇ ਸਾਡੇ ਚਾਚਾ ਸਵੇਰੇ ਆਏ, ਇਹਨਾਂ ਨੇ ਬੂਹਾ ਖੜਕਾਇਆ ਵਾ, ਉਹਨਾਂ ਨੇ ਕਿਹਾ ਵੀ ਡੈਡੀ ਨੂੰ ਕੋਈ ਮਾਰ ਗਿਆ। ਉਹਨਾਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਸੀ। ਅਸੀਂ ਸਾਰਿਆਂ ਨੇ ਆ ਕੇ ਵੇਖਿਆ, ਠੰਡ ਨਾਲ ਇੰਨਾ ਆਕੜੇ ਪਏ ਸੀ ਕਿ ਸਾਡੇ ਦਾਦੂ ਨੇ, ਮੈਂ ਉਹਨਾਂ ਦੀ ਪੋਤਰੀ ਆ। ਇਹ ਬੜੇ ਚਿਰਾਂ ਤੋਂ ਇਹ ਸਿਲਸਿਲਾ ਚੱਲਣ ਦਾ, ਹੋਣਾ ਹੀ ਹੋਣਾ ਹੀ। ਇਹ ਮਹੱਲੇ ਵਾਲੇ ਸਾਰੇ ਹੁਣ ਨਾ ਗਵਾਹੀ ਦੇਣੇ ਵੱਖਰੀ ਗੱਲ ਨੇ। ਇਹ ਬੜੇ ਚਿਰ ਦੀਆਂ ਧਮਕੀਆਂ ਆਉਂਦੀਆਂ ਸੀ। ਇਹ ਸਿਰਫ ਇਹਨਾਂ ਲੜਾਈ ਝਗੜਾ ਹੀ ਚੱਲਦਾ ਜੇ। ਇਹ ਨਹੀਂ ਪਤਾ ਕਿਉਂ ਸਾਡੇ ਤੋਂ ਵੈਰ ਕਮਾਉਂਦਾ, ਇਹ ਸਾਨੂੰ ਵੀ ਨਹੀਂ ਪਤਾ। ਕਹਿੰਦਾ ਤੁਹਾਡਾ ਸਾਰਾ ਟੱਬਰ ਮਾਰਨਾ।
ਕੀ ਆ ਉਹ?
ਇਹ ਬਸ ਅਵਾਰਾਗਰਦੀ ਕਰਦਾ ਜੇ ਤੇ ਲੋਕਾਂ ਨੂੰ ਧਮਕੀਆਂ ਦਿੰਦਾ ਬਸ, ਇਹਨੂੰ ਕੋਈ ਕੰਮ ਨਹੀਂ ਜੇ ਹੋਰ ਆਉਂਦਾ। ਇਹਨੇ ਇੱਕ ਬੰਦੇ ਨੇ ਸਾਡੇ ਸਭ ਦਾ ਜੀਣਾ ਹਰਾਮ ਕੀਤਾ ਹੋਇਆ ਜੇ। ਸਾਡੇ ਭਰਾ ਇਹਨੇ ਸਾਡੇ ਘਰੋਂ ਚੁਕਵਾ ਦਿੱਤੇ, ਮੁੰਡਿਆਂ ਨੂੰ ਬੁਲਾ ਬੁਲਾ ਕੇ, ਤਲਵਾਰਾਂ ਲਿਆ ਲਿਆ ਕੇ ਸਾਡੇ ਬੂਹੇ ਅੱਗੇ ਕਰਵਾਉਂਦਾ ਜੇ, ਮੁੰਡੇ ਪਵਾਉਂਦਾ ਸਾਨੂੰ ਤੇ ਅਸੀਂ ਕੱਲੀਆਂ ਹੁੰਦੀਆਂ ਘਰ, ਗੰਦੀਆਂ ਗਾਲਾਂ ਕੱਢਦਾ ਜੇ ਕੁੜੀਆਂ ਨੂੰ। ਅਸੀਂ ਘਰ ਬਾਹਰ ਨਹੀਂ ਨਿਕਲ ਸਕਦੇ ਇਹ ਤੋਂ, ਇੰਨਾ ਸਾਨੂੰ ਡਰ ਖੌਫ ਸੀ। ਇਹ ਅੱਜ ਹੀ ਖੁੱਲ ਕੇ ਤੁਹਾਡੇ ਅੱਗੇ ਗੱਲ ਕਰ ਲਾਂਗੇ, ਇਹਦੇ ਪਿੱਛੇ ਕਾਰਵਾਈ ਕੀਤੀ ਜਾਵੇ।
ਸੇਵਾਦਾਰ ਨੇ 30 35 ਸਾਲ ਤੋਂ ਦਰਗਾਹ 'ਚ ਸੇਵਾ ਕਰਦੇ ਰਹੇ ਨੇ। ਨਾਲ ਦੇ ਗੁਆਂਢੀ ਨੇ ਇਸ ਸੇਵਾਦਾਰ ਬਲਦੇਵ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ। ਪੁਲਿਸ ਮੌਕੇ ਤੇ ਤਫਤੀਸ਼ ਕਰ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਹੁਣ ਮੌਕੇ ਤੋਂ ਫਰਾਰ ਹੈ। ਅਸੀਂ ਚਾਹੁੰਦੇ ਹਾਂ ਕਿ ਸਭ ਦੀ ਗ੍ਰਿਫਤਾਰੀ ਹੋਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।